ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਪਲੱਸ 2 ਦਾ ਸਿਲੇਬਸ ਕਰਦੇ ਸੀ, ਕਵਿਤਾਵਾਂ ਤੇ ਆ ਗਿਆ। ਕਵਿਤਾ ਕੀਤੀ ਸੀ ਪ੍ਰੋਫੈਸਰ ਪੂਰਨ ਸਿੰਘ ਦੀ ਤੇ ਉਹ ਤੋਂ ਪਹਿਲਾਂ ਕੀਤੀ ਸੀ ਭਾਈ ਵੀਰ ਸਿੰਘ ਦੀ, ਤੇ ਹੁਣ ਅੱਜ ਕਰਨੀ ਆਪਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਕਵਿਤਾ "ਵਗਦੇ ਪਾਣੀ"। ਪਹਿਲਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਬਾਰੇ ਜਾਣ ਲਾਂਗੇ ਤੇ ਫਿਰ ਕਵਿਤਾ ਦੇ ਵਿੱਚ ਕੀ ਕਿਹਾ ਉਹ, ਉਸ ਤੋਂ ਬਾਅਦ ਕਰਾਂਗੇ ਕੇਂਦਰੀ ਭਾਵ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਜ਼ਿਕਰਯੋਗ ਸਥਾਨ ਹੈ। ਉਹਨਾਂ ਦਾ ਜਨਮ 22 ਮਈ 1897 ਨੂੰ ਪਿਤਾ ਸਰਦਾਰ ਸੁੰਦਰ ਸਿੰਘ ਢਿੱਲੋਂ ਤੇ ਮਾਤਾ ਸ਼੍ਰੀਮਤੀ ਇੰਦਰ ਕੌਰ ਦੀ ਕੁੱਖੋਂ ਗਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ ਦੇ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ 'ਚ ਹੈ। ਉਹਨਾਂ ਨੇ ਮੈਡੀਕਲ ਕਾਲਜ ਆਗਰਾ ਤੋਂ ਮੈਡੀਕਲ ਡਿਗਰੀ ਹਾਸਲ ਕੀਤੀ ਤੇ ਫੌਜ ਦੇ ਵਿੱਚ ਬਤੌਰ ਡਾਕਟਰ ਨੌਕਰੀ ਕੀਤੀ। ਆਪਣੇ ਜੀਵਨ ਦੇ ਅੰਤਿਮ ਵਰ੍ਹਿਆਂ ਦੇ ਵਿੱਚ ਉਹਨਾਂ ਦੀ ਬਦਲੀ ਅੰਡੇਮਾਨ ਟਾਪੂਆਂ ਵਿੱਚ ਹੋ ਗਈ ਸੀ। ਇਸ ਜਗ੍ਹਾ ਨੂੰ ਉਸ ਸਮੇਂ ਕਾਲੇ ਪਾਣੀ ਕਿਹਾ ਜਾਂਦਾ ਸੀ। ਇਸ ਤੋਂ ਹੀ ਡਾਕਟਰ ਦੀਵਾਨ ਸਿੰਘ ਦੇ ਨਾਂ ਨਾਲ ਕਾਲੇ ਪਾਣੀ ਉਪਨਾਮ ਜੁੜ ਗਿਆ ਸੀ। ਇੱਥੇ ਜਾਪਾਨੀਆਂ ਦਾ ਕਬਜ਼ਾ ਹੋ ਜਾਣ ਤੇ ਜਾਪਾਨੀਆਂ ਨੇ ਉਹਨਾਂ ਨੂੰ ਅੰਗਰੇਜ਼ਾਂ ਦਾ ਪੱਖੀ ਹੋਣ ਦੇ ਸ਼ੱਕ ਦੇ ਵਿੱਚ ਤਸੀਹੇ ਦੇ ਕੇ 14 ਜਨਵਰੀ 1944 ਨੂੰ ਸ਼ਹੀਦ ਕਰਤਾ ਸੀ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਵਾਰਤਕ ਰਚਨਾ ਵੀ ਕੀਤੀ, ਪਰ ਉਹਨਾਂ ਦੀ ਪਹਿਚਾਣ ਕਵੀ ਵਜੋਂ ਹੋਈ ਹੈ ਤੇ ਉਹਨਾਂ ਦਾ ਕਾਵਿ ਸੰਗ੍ਰਹਿ "ਵਗਦੇ ਪਾਣੀ" ਕਾਫੀ ਪ੍ਰਚਲਿਤ ਰਿਹਾ ਤੇ ਦੋ ਕਾਵਿ ਸੰਗ੍ਰਹਿ ਉਹਨਾਂ ਦੇ ਦੇਹਾਂਤ ਤੋਂ ਉਪਰੰਤ ਛਪੇ ਸੀ। ਇਸ ਪੁਸਤਕ ਦੇ ਵਿੱਚ "ਵਗਦੇ ਪਾਣੀ" ਹੈ ਤੇ ਇਹਦੇ ਵਿੱਚ ਕਵਿਤਾ ਹੈ ਜਿਹੜੀ, ਉਹ ਇੱਕ ਗਤੀਸ਼ੀਲ ਜੀਵਨ ਜਿਉਣ ਦੀ ਪਰਬਲ ਇੱਛਾ ਪ੍ਰਗਟ ਕਰਦੀ ਹੈ। "ਵਗਦੇ ਪਾਣੀ" ਕਵਿਤਾ ਦੇ ਵਿੱਚ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਲਿਖਦੇ ਨੇ ਕਿ ਪਾਣੀ ਵਗਦੇ ਹੀ ਰਹਿਣ, ਕਿ ਵਗਦੇ ਸੋਹੰਦੇ ਨੇ, ਖੜੋਂਦੇ ਬੁੱਸਦੇ ਨੇ, ਕਿ ਪਾਣੀ ਵਗਦੇ ਹੀ ਰਹਿਣ। ਵਿਆਖਿਆ ਦੇਖਾਂਗੇ ਪਹਿਲਾਂ ਇਹਦੀ। ਕਵੀ ਇੱਛਾ ਕਰਦਾ ਕਿ ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਇਹ ਚੱਲਦਾ ਹੀ ਸੋਹਣਾ ਲੱਗਦਾ। ਜੇ ਖੜ੍ਹੇ ਜਾਣ ਤਾਂ ਫਿਰ ਇਹਨਾਂ ਦੇ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ, ਬੋ ਮਾਰਨ ਲੱਗ ਜਾਂਦੀ ਹੈ। ਇਸ ਕਰਕੇ ਪਾਣੀ ਚੱਲਦਾ ਰਹਿਣਾ ਚਾਹੀਦਾ। ਕਵੀ ਦਾ ਭਾਵ ਹੈ ਕਿ ਜ਼ਿੰਦਗੀ ਦੇ ਵਿੱਚ ਸੰਘਰਸ਼, ਦੁੱਖ, ਸੁੱਖ, ਜਿੱਤ, ਹਾਰ, ਉਥਲ-ਪੁਥਲ ਮੱਚੀ ਰਹਿਣੀ ਚਾਹੀਦੀ ਹੈ। ਇਹਦੇ ਕਰਕੇ ਨਿਰੰਤਰ ਜੀਵਨ ਹੈ ਜਿਹੜਾ, ਉਹਦਾ ਵਿਕਾਸ ਹੁੰਦਾ ਰਹਿੰਦਾ। ਜੇ ਖੜ੍ਹ ਜਾਵੇ, ਉਹਦਾ ਮਤਲਬ ਹੋ ਜਾਂਦਾ ਕਿ ਮੌਤ ਹੈ। ਅੱਗੇ ਕਹਿੰਦੇ ਨੇ, ਜਿੰਦਾਂ ਮਿਲੀਆਂ ਹੀ ਰਹਿਣ, ਕਿ ਮਿਲੀਆਂ ਜਿਉਂਦੀਆਂ ਨੇ, ਵਿਛੜਿਆਂ ਮਰਦੀਆਂ ਨੇ, ਕਿ ਜਿੰਦਾਂ ਮਿਲੀਆਂ ਹੀ ਰਹਿਣ। ਕੀ ਕਹਿੰਦਾ ਇਹਦੇ 'ਚ ਕਵੀ, ਕੀ ਕਹਿਣਾ ਚਾਹੁੰਦਾ ਕਿ ਪਾਣੀ ਦਾ ਜਿਹੜਾ ਵਗਦਾ, ਉਹਦਾ ਆਪਸ ਵਿੱਚ ਇੱਕ ਮਿੱਕ ਹੋਏ ਰਹਿਣਾ ਵੀ ਜ਼ਰੂਰੀ ਹੈ। ਮਨੁੱਖੀ ਜਿੰਦੜੀਆਂ ਆਪਸ ਵਿੱਚ ਇੱਕ ਮਿੱਕ ਰਹਿ ਕੇ ਹੀ ਸਹੀ ਅਰਥਾਂ ਦੇ ਵਿੱਚ ਜਿਉਂਦੀਆਂ ਰਹਿ ਸਕਦੀਆਂ ਨੇ। ਇੱਕ ਦੂਜੇ ਤੋਂ ਵਿਛੜ ਕੇ ਅਲੱਗ ਹੋਈਆਂ ਉਹ ਵਿਰੋਧੀ ਹੋ ਜਾਂਦੀਆਂ ਨੇ ਤੇ ਇਸ ਤਰ੍ਹਾਂ ਉਹਨਾਂ ਦੀ ਮੌਤ ਹੁੰਦੀ ਹੈ। ਇਸ ਕਰਕੇ ਮਨੁੱਖੀ ਜਿੰਦੜੀਆਂ ਇੱਕ ਮਿੱਕ ਹੋਈਆਂ ਰਹਿਣੀਆਂ ਚਾਹੀਦੀਆਂ ਨੇ। ਤੀਜੇ ਪੈਰੇ 'ਚ ਕਹਿੰਦੇ ਨੇ, ਰੂਹਾਂ ਉੱਡਦੀਆਂ ਹੀ ਰਹਿਣ, ਇਹ ਉੱਡਿਆਂ ਚੜ੍ਹਦੀਆਂ ਨੇ, ਅਟਕਿਆਂ ਡਿੱਗਦੀਆਂ ਨੇ, ਕਿ ਰੂਹਾਂ ਉੱਡਦੀਆਂ ਹੀ ਰਹਿਣ। ਉਹ ਕਹਿੰਦੇ ਨੇ ਕਿ ਸਦਾ ਉੱਚੀਆਂ ਉਡਾਰੀਆਂ ਮਾਰਨ ਦੇ ਯਤਨ ਦੇ ਵਿੱਚ ਲੱਗੇ ਰਹਿਣਾ ਚਾਹੀਦਾ। ਉੱਚੀਆਂ ਉਡਾਰੀਆਂ ਮਾਰਨ ਦੇ ਨਾਲ ਉੱਚੇ ਨਿਸ਼ਾਨਿਆਂ ਦੀ ਪ੍ਰਾਪਤੀ ਕਰਦਿਆਂ, ਵਿਕਾਸ ਦੇ ਅਗਲੇ ਪੜਾਅ ਪਾਰ ਕਰਦਿਆਂ ਉਹਦੇ 'ਚ ਤਾਜ਼ਗੀ ਬਣੀ ਰਹਿੰਦੀ ਹੈ।
ਉੱਚੀਆਂ ਉਡਾਰੀਆਂ ਦੇ ਯਤਨ ਕਰਨ ਤੋਂ ਰੁਕ ਜਾਣ ਤੇ ਫਿਰ ਗਿਰਾਵਟ ਦੀ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀਆਂ ਨੇ। ਇਸ ਕਰਕੇ ਕਵੀ ਮੁੜ ਕੇ ਇਹੀ ਕਾਮਨਾ ਕਰਦਾ ਕਿ ਮਨੁੱਖੀ ਰੂਹਾਂ ਉੱਚੇ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਉਡਾਰੀਆਂ ਮਾਰਦੀਆਂ ਰਹਿਣੀਆਂ ਚਾਹੀਦੀਆਂ ਨੇ। ਤੇ ਮੈਂ ਟੁਰਦਾ ਹੀ ਰਹਾਂ ਕਿ ਟੁਰਿਆ ਵੱਧਦਾ ਹਾਂ, ਖਲੋਇਆ ਘਟਦਾ ਹਾਂ, ਕਿ ਮੈਂ ਟੁਰਦਾ ਹੀ ਰਹਾਂ। ਅੱਗੇ ਕਵੀ ਕਹਿੰਦਾ ਕਿ ਉਹ ਆਪਣੀ ਮੰਜ਼ਿਲ ਦੀ ਪ੍ਰਾਪਤੀ ਲਈ ਹਮੇਸ਼ਾ ਤੁਰਦਾ ਰਹੇ, ਕਿਉਂਕਿ ਤੁਰਨ ਨਾਲ ਹੀ ਅੱਗੇ ਵੱਧਦਾ ਰਹਿ ਸਕਦਾ ਹੈ। ਕਦੇ ਵੀ ਰੁਕਣਾ ਨਹੀਂ ਚਾਹੁੰਦਾ, ਕਿਉਂਕਿ ਰੁਕਣ ਦੇ ਨਾਲ ਉਸਦਾ ਵਿਕਾਸ ਨਹੀਂ ਹੁੰਦਾ, ਸਗੋਂ ਪਤਨ ਹੁੰਦਾ ਹੈ। ਇਸ ਤਰ੍ਹਾਂ ਉਸਦਾ ਕੋਈ ਵਾਧਾ ਨਹੀਂ ਹੁੰਦਾ, ਸਗੋਂ ਘਟਾਅ ਹੁੰਦਾ ਹੈ। ਇਸ ਕਰਕੇ ਕਵੀ ਵਾਰ-ਵਾਰ ਕਾਮਨਾ ਕਰਦਾ ਹੈ ਕਿ ਉਹ ਆਪਣੀ ਮੰਜ਼ਿਲ ਵੱਲ ਹਮੇਸ਼ਾ ਤੁਰਦਾ ਹੀ ਰਹੇ। ਪ੍ਰੀਖਿਆ ਦੇ ਵਿੱਚ ਜਿਹੜਾ ਪੁੱਛਿਆ ਜਾਂਦਾ ਉਹ ਸਿਰਫ ਕਵਿਤਾ ਦਾ ਕੇਂਦਰੀ ਭਾਵ ਪੁੱਛਿਆ ਜਾਂਦਾ, 5 ਨੰਬਰ ਦਾ ਹੁੰਦਾ ਉਹ। ਤੇ ਵਿਆਖਿਆ ਆਪਾਂ ਨੂੰ ਇਸ ਕਰਕੇ ਪਤਾ ਹੋਣੀ ਚਾਹੀਦੀ ਹੈ, ਫਿਰ ਕੇਂਦਰੀ ਭਾਵ ਨੂੰ ਰੱਟਾ ਲਾਉਣ ਦੀ ਲੋੜ ਨਹੀਂ ਪੈਂਦੀ। ਕੇਂਦਰੀ ਭਾਵ ਹੈ ਜੀ ਵਗਦੇ ਪਾਣੀ ਕਵਿਤਾ ਦੀਵਾਨ ਸਿੰਘ ਕਾਲੇਪਾਣੀ ਦੀ ਰਚਨਾ। ਇੱਕ ਲਾਈਨ ਲਿਖਾਂਗੇ ਆਪਾਂ ਤੇ ਉਸ ਤੋਂ ਬਾਅਦ ਹੇਠਾਂ ਪੈਰਾ ਬਦਲ ਕੇ ਲਿਖਾਂਗੇ। ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ, ਕਿਉਂਕਿ ਇਸ ਦੇ ਚੱਲਦੇ ਰਹਿਣ ਵਿੱਚ ਹੀ ਇਸ ਦੀ ਤਾਜ਼ਗੀ ਤੇ ਵਿਕਾਸ ਹੈ। ਮਨੁੱਖੀ ਜਿੰਦੜੀਆਂ ਦੀ ਏਕਤਾ ਹੀ ਉਹਨਾਂ ਨੂੰ ਜਿਉਂਦੇ ਰੱਖਦੀ ਹੈ ਤੇ ਉਹਨਾਂ ਦੀਆਂ ਰੂਹਾਂ ਦੀਆਂ ਉਡਾਰੀਆਂ ਉਹਨਾਂ ਨੂੰ ਵਿਕਾਸ ਦੀਆਂ ਉੱਚੀਆਂ ਮੰਜ਼ਿਲਾਂ ਤੇ ਪਹੁੰਚਾਉਂਦੀਆਂ ਹਨ। ਫੇਰ ਪੁੱਛੇ ਜਾਂਦੇ ਨੇ ਛੋਟੇ ਪ੍ਰਸ਼ਨ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਕਵਿਤਾ ਦਾ ਨਾਮ ਵਗਦੇ ਪਾਣੀ ਹੈ ਤੇ ਵਗਦੇ ਪਾਣੀ ਕਵਿਤਾ ਕਿਹਦੀ ਰਚਨਾ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਹੈ। ਖੜੇ ਪਾਣੀ ਨਾਲ ਕੀ ਵਾਪਰਦਾ? ਬੁੱਸ ਜਾਂਦਾ। ਤੇ ਜਿੰਦਾਂ ਦੇ ਵਿਛੜਨ ਨਾਲ ਮਰ ਜਾਂਦੀਆਂ ਨੇ, ਇਹ ਕਥਨ ਦੱਸਣਾ ਕਵਿਤਾ ਅਨੁਸਾਰ ਸਹੀ ਹੈ। ਰੂਹਾਂ ਅਟਕਣ ਨਾਲ ਡਿੱਗਦੀਆਂ ਨਹੀਂ, ਇਹਨੂੰ ਹਾਂ ਜਾਂ ਨਾ ਚ ਦੱਸਣਾ। ਇਹ ਹਾਂ ਹੈ, ਡਿੱਗ ਜਾਂਦੀਆਂ ਨੇ ਜੇ ਅਟਕ ਜਾਣ। ਜੋ ਕਵਿਤਾ ਦੇ ਵਿੱਚ ਕਿਹਾ ਉਹਦੇ ਅਨੁਸਾਰ ਉੱਤਰ ਦੇਣਾ ਆਪਾਂ, ਆਪਣੇ ਅਨੁਸਾਰ ਨਹੀਂ ਦੇਣਾ। ਖਾਲੀ ਥਾਵਾਂ ਨੇ ਕਿ ਟੁਰਿਆ ਵੱਧਦਾ ਹਾਂ। ਹੁਣ ਇਹ ਕਵਿਤਾ ਪੜ੍ਹਨੀ ਹੈ ਇਸ ਕਰਕੇ ਜ਼ਰੂਰੀ ਹੈ, ਕਿਉਂਕਿ ਖਾਲੀ ਥਾਂ 'ਚ ਉਦੋਂ ਹੀ ਭਰ ਸਕੋਗੇ ਤੁਸੀਂ ਜੇ ਪੜ੍ਹੀ ਹੋਏਗੀ। ਖਲੋਇਆ ਘਟਦਾ ਹਾਂ। ਵਗਦੇ ਪਾਣੀ ਕਵਿਤਾ ਵਿੱਚ ਕਿਹੜਾ ਭਾਵ ਪਰਬਲ ਰੂਪ ਦੇ ਵਿੱਚ ਪ੍ਰਗਟ ਹੋਇਆ? ਗਤੀਸ਼ੀਲ ਜੀਵਨ ਦਾ। ਗਤੀਸ਼ੀਲ ਜੀਵਨ ਮਤਲਬ ਕਿ ਚੱਲਦੇ ਹੋਏ ਜੀਵਨ ਦਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਦੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।